ਸਤਿਨਾਮ ਸ੍ਰੀ ਵਾਹਿਗੁਰੂ ਜੀ। ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੇ ਜੁਗ ਚਾਰੇ ਆਰਜਾ, ਹੋਰ ਦਸੂਣੀ ਹੋਏ। ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚਲੈ ਸਭ ਕੋਏ। ਜੇ ਜੁਗ ਚਾਰੇ ਆਰਜਾ, ਹੋਰ ਦਸੂਣੀ ਹੋਏ। ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚਲੈ ਸਭ ਕੋਏ। ਚੰਗਾ ਨਾਉ ਰਖਾਇ ਕੈ, ਜਸ ਕੀਰਤ ਜਗ ਲੇ। ਜੇ ਤਿਸ ਨਦਰ ਨ ਆਵਈ, ਤਾਂ ਵਾਤ ਨ ਪੁੱਛੈ ਕੇ। ਕੀਟਾਂ ਅੰਦਰ ਕੀਟ ਕਰ, ਦੋਸੀ ਦੋਸ ਧਰੇ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਤੇਹਾ ਕੋਈ ਨ ਸੁਝਈ, ਜੇ ਤਿਸ ਗੁਣ ਕੋਈ ਕਰੇ। ਤੇਹਾ ਕੋਈ ਨ ਸੁਝਈ, ਜੇ ਤਿਸ ਗੁਣ ਕੋਈ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਆਪ ਜੀ ਨੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਰਚਨਾ ਜਪਜੀ ਸਾਹਿਬ ਦੀ ਸਤਵੀਂ ਪੌੜੀ ਦਾ ਪਾਠ ਸਰਵਣ ਕੀਤਾ ਹੈ। ਇਸ ਪੌੜੀ ਵਿੱਚ ਮਹਾਰਾਜ ਜੀ ਨੇ ਸਾਨੂੰ ਇਹ ਉਪਦੇਸ਼ ਦਿੱਤਾ ਹੈ ਕਿ ਵਾਹਿਗੁਰੂ ਦੀ, ਪ੍ਰਭੂ ਦੀ ਬਖਸ਼ਿਸ਼ ਹੋਵੇ, ਕਿਰਪਾ ਹੋਵੇ, ਮਿਹਰ ਹੋਵੇ, ਤਾਂ ਹੀ ਮਨੁੱਖ ਨੂੰ ਕੁਝ ਪ੍ਰਾਪਤ ਹੋ ਸਕਦਾ ਹੈ, ਤਾਂ ਹੀ ਜੀਵ ਉੱਚੀ ਆਤਮਿਕ ਅਵਸਥਾ ਵਿੱਚ ਪਹੁੰਚ ਕੇ ਉਸ ਪ੍ਰਭੂ ਦਾ ਮੇਲ ਹਾਸਲ ਕਰ ਸਕਦਾ ਹੈ। ਇਸ ਤੋਂ ਪਹਿਲੀ ਪੌੜੀ ਵਿੱਚ ਸਤਿਗੁਰੂ ਜੀ ਨੇ ਸਾਨੂੰ ਇਹ ਦੱਸਿਆ ਸੀ ਕਿ ਕਰਮ ਕਾਂਡਾਂ ਵਿੱਚ ਪੈਣ ਦੀ ਥਾਂ, ਤੀਰਥਾਂ ਦੇ ਇਸ਼ਨਾਨ ਕਰਨ ਦੀ ਥਾਂ ਮਨੁੱਖ ਨੂੰ ਸ਼ੁਭ ਅਮਲ ਤੇ ਜ਼ੋਰ ਦੇਣਾ ਚਾਹੀਦਾ ਹੈ ਅਤੇ ਆਪਣੀ ਮੱਤ ਨੂੰ ਉੱਚਿਆਂ ਕਰਨਾ ਚਾਹੀਦਾ ਹੈ। ਗੁਰੂ ਦੀ ਸਿੱਖਿਆ ਦੇ ਨਾਲ ਆਪਣੀ ਮੱਤ ਨੂੰ ਵਧੀਆ ਬਣਾਉਣਾ ਚਾਹੀਦਾ ਹੈ। ਹੁਣ ਇਸ ਪੌੜੀ ਵਿੱਚ ਜੋ ਕਰਮ ਦਾ ਸਿਧਾਂਤ ਹੈ, ਬਖਸ਼ਿਸ਼ ਦਾ ਸਿਧਾਂਤ ਹੈ, ਉਹਦੀ ਗੱਲ ਕਰ ਰਹੇ ਹਾਂ। ਕਰਮ ਸ਼ਬਦ ਗੁਰਬਾਣੀ ਵਿੱਚ ਦੋ ਰੂਪਾਂ ਵਿੱਚ ਆਇਆ ਹੈ। ਇੱਕ ਤਾਂ ਕਰਮ ਦਾ ਮਤਲਬ ਹੈ ਐਕਸ਼ਨ, ਕੰਮ, ਡੀਡਸ, ਜੋ ਕੁਝ ਵੀ ਅਸੀਂ ਕਰਦੇ ਹਾਂ ਇਹ ਸਾਡਾ ਕਰਮ ਹੈ। ਇੰਡੀਅਨ ਫਿਲਾਸਫੀ ਦਾ ਇੱਕ ਬੜਾ ਵੱਡਾ ਸਿਧਾਂਤ ਹੈ ਜਿਸ ਨੂੰ ਕਰਮ ਸਿਧਾਂਤ ਕਹਿੰਦੇ ਹਨ।
ਇੱਕ ਤਾਂ ਕਰਮ ਇਸ ਅਰਥ ਵਿੱਚ ਆਇਆ ਹੈ ਜੋ ਸੰਸਕ੍ਰਿਤ ਬੇਸਡ ਹੈ। ਇੱਕ ਕਰਮ ਸ਼ਬਦ ਅਰਬੀ ਤੇ ਫਾਰਸੀ ਵਿੱਚੋਂ ਹੁੰਦਾ ਹੋਇਆ ਆਇਆ ਹੈ, ਜਿਸ ਦਾ ਮਤਲਬ ਹੈ ਕਿਰਪਾ, ਬਖਸ਼ਿਸ਼, ਮਿਹਰ। ਜਿੱਥੇ ਮਿਹਰ ਵਾਲਾ ਸ਼ਬਦ ਹੈ, ਉੱਥੇ ਨਾਲ ਹੀ ਆਮ ਕਰਕੇ ਨਦਰ ਸ਼ਬਦ ਵੀ ਬਹੁਤ ਥਾਈਂ ਆਇਆ ਹੈ। ਨਦਰ ਕਰਮ, ਜਿਸ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਨਦਰ ਸ਼ਬਦ ਨਜ਼ਰ ਤੋਂ ਬਣਿਆ ਹੈ, ਜਿਹਦੇ ਅਰਥ ਹਨ ਦ੍ਰਿਸ਼ਟੀ, ਵੇਖਣ ਦੀ ਸ਼ਕਤੀ। ਸੋ ਜਿੱਥੇ ਪ੍ਰਭੂ ਦੀ ਮਿਹਰ ਹੈ, ਪ੍ਰਭੂ ਦੀ ਮਿਹਰ ਦੀ ਦ੍ਰਿਸ਼ਟੀ ਸਾਨੂੰ ਪ੍ਰਾਪਤ ਹੁੰਦੀ ਹੈ। ਇਸ ਪੌੜੀ ਵਿੱਚ ਜਿਸ ਕਰਮ ਦੀ ਗੱਲ ਕੀਤੀ ਹੈ, ਉਹ ਬਖਸ਼ਿਸ਼ ਦੀ ਗੱਲ ਕੀਤੀ ਹੈ, ਮਿਹਰ ਦੀ ਗੱਲ ਕੀਤੀ ਹੈ। ਮਹਾਰਾਜ ਜੀ ਕਹਿ ਰਹੇ ਨੇ ਕਿ ਸੰਸਾਰ ਦੇ ਜੀਵ ਉਸ ਪ੍ਰਭੂ ਤੱਕ ਪਹੁੰਚਣ ਲਈ ਆਪਣੀ ਆਤਮਿਕ ਅਵਸਥਾ ਨੂੰ ਉੱਚਿਆਂ ਕਰਨ ਲਈ ਕਈ ਪ੍ਰਕਾਰ ਦੇ ਉਪਰਾਲੇ ਕਰ ਰਹੇ ਹਨ। ਕਈ ਸੰਸਾਰਿਕ ਕੰਮਾਂ ਦੇ ਵਿੱਚ ਵੀ ਲੱਗੇ ਹੋਏ ਹਨ ਅਤੇ ਸੰਸਾਰ ਤੋਂ ਸੋਭਾ ਤੇ ਵਡਿਆਈਆਂ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਕਈ ਆਪਣੀ ਉਮਰ ਵਧਾਉਣ ਵੱਲ ਲੱਗੇ ਹੋਏ ਹਨ, ਕਿਉਂਕਿ ਕੋਈ ਵੀ ਜੀਵ ਛੇਤੀ ਮਰਨਾ ਨਹੀਂ ਚਾਹੁੰਦਾ ਕਿ ਆਰਜਾ ਲੰਮੀ ਕਿਵੇਂ ਹੋ ਸਕਦੀ ਹੈ, ਮਨੁੱਖ ਵਧੇਰੇ ਸਮਾਂ ਕਿਵੇਂ ਜੀਉ ਸਕਦਾ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਟਾਈਮ ਤੇ ਯੋਗ ਪੰਥ ਦਾ ਬੜਾ ਜ਼ੋਰ ਸੀ ਔਰ ਯੋਗੀ ਇਹ ਕਲੇਮ ਕਰਦੇ ਸਨ ਕਿ ਯੋਗ ਦੀਆਂ ਕਿਰਿਆਵਾਂ ਕਰਕੇ ਮਨੁੱਖ ਹਜ਼ਾਰਾਂ ਸਾਲ ਜੀ ਸਕਦਾ ਹੈ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਸੰਸਾਰ ਦੇ ਰਟਣ ਵਾਸਤੇ ਚੱਲੇ ਹਨ ਤਾਂ ਉਹ ਉੱਚੇ ਹਿਮਾਲਿਆ ਪਹਾੜਾਂ ਦੀਆਂ ਚੋਟੀਆਂ ਤੇ ਵੀ ਜਾ ਚੜ੍ਹੇ ਅਤੇ ਉਹਨਾਂ ਦੀਆਂ ਕੰਦਰਾਂ ਵਿੱਚ ਬੈਠੇ ਹੋਏ ਜੋਗੀਆਂ ਨੂੰ ਮਿਲਣ ਵੀ ਗਏ। ਉਹ ਜੋਗੀ ਇਹ ਕਲੇਮ ਕਰਦੇ ਸੀ ਕਿ ਅਸੀਂ ਯੋਗ ਦੀ ਸਾਧਨਾ ਨਾਲ ਬੜੇ ਲੰਬੀ ਉਮਰ ਵਾਲੇ ਹੋ ਗਏ। ਤਾਂ ਮਹਾਰਾਜ ਜੀ ਨੇ ਇਹ ਉਪਦੇਸ਼ ਦਿੱਤੇ ਨੇ ਕਿ ਨਾ ਤਾਂ ਦੁਨਿਆਵੀ ਵਡਿਆਈਆਂ ਪ੍ਰਾਪਤ ਕਰਨ ਨਾਲ ਮਨੁੱਖ ਨੂੰ ਕੁਝ ਮਿਲਦਾ ਹੈ, ਨਾ ਲੰਮੀ ਉਮਰ ਪ੍ਰਾਪਤ ਕਰਨ ਨਾਲ ਕੁਝ ਮਿਲਦਾ ਹੈ। ਮਿਲਦਾ ਕਾਹਦੇ ਨਾਲ ਹੈ? ਜੇ ਪ੍ਰਭੂ ਦੀ, ਅਕਾਲ ਪੁਰਖ ਦੀ ਸਾਡੇ ਤੇ ਮਿਹਰ ਦੀ ਨਜ਼ਰ ਹੋ ਜਾਏ, ਕਿਰਪਾ ਦ੍ਰਿਸ਼ਟੀ ਹੋ ਜਾਏ। ਸੋ ਮਹਾਰਾਜ ਜੀ ਇਸ ਪੌੜੀ ਨੂੰ ਆਰੰਭ ਕਰਦਿਆਂ ਹੋਇਆਂ ਫਰਮਾ ਰਹੇ ਹਨ, ਜੇ ਜੁਗ ਚਾਰੇ ਆਰਜਾ, ਆਰਜਾ ਉਮਰ, ਜੇ ਮਨੁੱਖ ਦੀ ਉਮਰ ਚਾਰ ਯੁੱਗਾਂ ਜਿੰਨੀ ਹੋ ਜਾਏ। ਸਾਡੇ ਪੁਰਾਣੇ ਦਰਸ਼ਨ ਵਿੱਚ, ਫਿਲਾਸਫੀ ਵਿੱਚ ਚਾਰ ਯੁੱਗ ਮੰਨੇ ਗਏ ਨੇ: ਸਤਯੁਗ, ਤ੍ਰੇਤਾ ਯੁੱਗ, ਦੁਆਪਰ ਯੁੱਗ ਅਤੇ ਕਲਯੁੱਗ। ਔਰ ਇਹ ਵੀ ਖਿਆਲ ਕੀਤਾ ਜਾਂਦਾ ਹੈ ਕਿ ਇਹ ਸਾਰੇ ਯੁੱਗ ਲੱਖਾਂ ਵਰ੍ਹਿਆਂ ਦੇ ਬਣਦੇ ਹਨ। ਤਾਂ ਮਹਾਰਾਜ ਜੀ ਕਹਿੰਦੇ ਨੇ ਕਿ ਜੇ ਚੌਂ ਯੁੱਗਾਂ ਜਿੰਨੀ ਵੀ ਕਿਸੇ ਦੀ ਆਰਜਾ ਹੋ ਜਾਏ, ਆਮ ਮਨੁੱਖ ਤਾਂ ਹੁਣ 70, 75, 80, 100 ਇੱਥੋਂ ਤੱਕ ਨਿਸ਼ਾਨਾ ਰੱਖਦਾ ਜੀਉਣ ਦਾ। ਤਾਂ ਮਹਾਰਾਜ ਜੀ ਕਹਿੰਦੇ ਨੇ ਕਿ ਭਾਈ ਜੇ ਤੁਹਾਡੀ ਉਮਰ ਚਾਰ ਯੁੱਗਾਂ ਜਿੰਨੀ ਹੋ ਜਾਏ, ਜੇ ਜੁਗ ਚਾਰੇ ਆਰਜਾ, ਆਰਜਾ ਉਮਰ, ਏਜ, ਚਾਰ ਯੁੱਗਾਂ ਜਿੰਨੀ ਹੀ ਨਹੀਂ, ਹੋਰ ਦਸੂਣੀ ਹੋਏ, ਦਸੂਣੀ 10 ਟਾਈਮਸ, ਜਿੰਨੀ ਸਾਰੇ ਯੁੱਗਾਂ ਦੀ ਉਮਰ ਹੈ ਉਹਦੇ ਨਾਲੋਂ ਵੀ 10 ਗੁਣਾ ਵੱਧ ਤੁਹਾਡੀ ਉਮਰ ਹੋ ਜਾਏ, ਇਤਨੇ ਲੰਬੇ ਜੀਵਨ ਵਾਲੇ ਤੁਸੀਂ ਬਣ ਜਾਓ। ਨਵਾਂ ਖੰਡਾਂ ਵਿੱਚ ਜਾਣੀਐ, ਧਰਤੀ ਦੇ।
9 ਹਿੱਸੇ ਮੰਨੇ ਗਏ ਨੇ, ਜਿਨ੍ਹਾਂ ਨੂੰ 9 ਖੰਡ ਕਹਿੰਦੇ ਨੇ। ਨਵਾਂ ਖੰਡਾਂ ਵਿੱਚ ਜਾਣੀਐ, ਮਤਲਬ ਸਾਰੀ ਦੁਨੀਆ ਵਿੱਚ, ਸਾਰੀ ਧਰਤੀ ਤੇ ਤੁਹਾਨੂੰ ਲੋਕ ਜਾਣਨ ਲੱਗ ਪੈਣ, ਤੁਹਾਡੀ ਪ੍ਰਸਿੱਧੀ ਹੋ ਜਾਏ, ਤੁਹਾਡੀ ਮਸ਼ਹੂਰੀ ਹੋ ਜਾਏ। ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚਲੇ ਸਭ ਕੋਏ। ਤੇ ਜਿੱਥੇ ਵੀ ਤੁਸੀਂ ਜਾਓ, ਲੋਕ ਤੁਹਾਡੇ ਪਿੱਛੇ ਪਿੱਛੇ ਹੋ ਜਾਣ ਕਿ ਬਹੁਤ ਵੱਡੇ ਮਹਾਂਪੁਰਸ਼ ਆ ਗਏ ਨੇ, ਬੜੇ ਵੱਡੇ ਸੰਤ ਆ ਗਏ ਨੇ, ਬੜੇ ਵੱਡੇ ਨੇਤਾ ਆ ਗਏ ਨੇ, ਇਹਨਾਂ ਦੀ ਬੜੀ ਦੀਰਘ ਆਯੂ ਹੈ। ਮਹਾਰਾਜ ਕਹਿੰਦੇ ਨੇ ਤੁਹਾਡੇ ਵਿੱਚ ਇਹ ਸਾਰੀਆਂ ਗੱਲਾਂ ਜੇਕਰ ਪੈਦਾ ਹੋ ਜਾਣ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚਲੇ ਸਭ ਕੋਏ। ਤੇ ਇਸ ਤੋਂ ਵੀ ਉੱਪਰ, ਚੰਗਾ ਨਾਉ ਰਖਾਏ ਕੈ, ਤੁਹਾਡੇ ਨਾਂ ਦੀ ਚੰਗੀ ਪ੍ਰਸਿੱਧੀ ਹੋ ਜਾਏ, ਤੁਹਾਡੀ ਰੈਪੂਟੇਸ਼ਨ ਸਾਰੀ ਦੁਨੀਆ ਤੇ ਬੜੀ ਵਧੀਆ ਹੋ ਜਾਏ, ਚੰਗਾ ਨਾਮ ਬਣ ਜਾਏ ਤੁਹਾਡਾ। ਜਸ ਕੀਰਤ ਜਗ ਲੈ, ਤੇ ਸਾਰੇ ਜੱਗ ਤੋਂ, ਸਾਰੀ ਦੁਨੀਆ ਤੋਂ ਤੁਹਾਨੂੰ ਪ੍ਰਸ਼ੰਸਾ ਮਿਲੇ, ਜਸ ਮਿਲੇ, ਕੀਰਤ ਮਿਲੇ, ਵਡਿਆਈ ਮਿਲੇ, ਸਾਰੀ ਦੁਨੀਆ ਤੁਹਾਡੇ ਪਿੱਛੇ ਪਿੱਛੇ ਹੋ ਜਾਏ, ਤੁਹਾਨੂੰ ਆਪਣਾ ਆਗੂ ਮੰਨ। ਇਤਨੀ ਵੱਡੀ ਪਦਵੀ ਔਰ ਇਤਨੀ ਵੱਡੀ ਉਮਰ ਤੁਹਾਨੂੰ ਮਿਲ ਜਾਏ ਤਾਂ ਮਹਾਰਾਜ ਜੀ ਕਹਿੰਦੇ ਨੇ ਇਹਦੇ ਕੋਈ ਅਰਥ ਨਹੀਂ ਹਨ। ਨਾ ਤਾਂ ਬਹੁਤੀ ਲੰਮੀ ਉਮਰ ਦੇ ਨਾਲ ਕੁਝ ਪ੍ਰਾਪਤ ਹੋਣਾ ਹੈ, ਨਾ ਸੰਸਾਰਿਕ ਸ਼ੋਹਰਤ ਪ੍ਰਾਪਤ ਕਰਕੇ ਕੁਝ ਹੋਣਾ ਹੈ, ਨਾ ਦੁਨੀਆ ਦੇ ਲੋਕਾਂ ਦੇ ਪਿੱਛੇ ਪਿੱਛੇ ਤੁਰਨ ਦੇ ਨਾਲ ਤੁਹਾਡੀ ਵਡਿਆਈ ਬਣਨੀ ਹੈ, ਤੁਹਾਨੂੰ ਕੁਝ ਪ੍ਰਾਪਤ ਹੋਣਾ ਹੈ। ਪ੍ਰਾਪਤ ਕਿਸ ਚੀਜ਼ ਨਾਲ ਹੋਣਾ ਹੈ? ਉਹ ਉਦੋਂ ਪ੍ਰਾਪਤ ਹੋਣਾ ਹੈ ਜਦੋਂ ਅਕਾਲ ਪੁਰਖ ਦੀ, ਵਾਹਿਗੁਰੂ ਦੀ ਤੁਹਾਡੇ ਤੇ ਮਿਹਰ ਹੋਵੇ। ਤੇ ਜਦੋਂ ਤੱਕ ਮਿਹਰ ਨਹੀਂ, ਬਖਸ਼ਿਸ਼ ਨਹੀਂ, ਕਿਰਪਾ ਨਹੀਂ, ਇਹ ਸਭ ਪ੍ਰਾਪਤੀਆਂ ਜਿਹੜੀਆਂ ਦੁਨਿਆਵੀ ਹਨ, ਇਹ ਐਵੇਂ ਹੀ ਚਲੇ ਜਾਂਦੀਆਂ ਹਨ, ਇਹਨਾਂ ਦੇ ਕੋਈ ਅਰਥ ਨਹੀਂ। ਤਾਂ ਮਹਾਰਾਜ ਜੀ ਕਹਿ ਰਹੇ ਨੇ, ਜੇ ਤਿਸ ਨਦਰ ਨ ਆਵਈ, ਜੇ ਉਹਦੀ, ਵਾਹਿਗੁਰੂ ਦੀ ਨਜ਼ਰ ਵਿੱਚ ਤੁਸੀਂ ਪ੍ਰਵਾਨ ਨਹੀਂ ਚੜ੍ਹੇ, ਉਹਦੀ ਕਿਰਪਾ ਦ੍ਰਿਸ਼ਟੀ ਦੇ ਪਾਤਰ ਨਹੀਂ ਬਣੇ, ਉਹਦੀ ਮਿਹਰ ਦੀ ਨਜ਼ਰ ਤੁਹਾਡੇ ਤੇ ਨਹੀਂ ਹੋਈ, ਤਾਂ ਫਿਰ ਮਹਾਰਾਜ ਜੀ ਕਹਿੰਦੇ ਨੇ, ਤਾਂ ਵਾਤ ਨਾ ਪੁੱਛੈ ਕੇ, ਤੁਹਾਡੀ ਕੋਈ ਬਾਤ ਵੀ ਨਹੀਂ ਪੁੱਛੇਗਾ, ਤੁਹਾਨੂੰ ਕੋਈ ਇੰਪੋਰਟੈਂਸ ਨਹੀਂ ਮਿਲੇਗੀ, ਤੁਹਾਡਾ ਕੋਈ ਮਹੱਤਵ ਨਹੀਂ ਬਣੇਗਾ, ਕਿਉਂਕਿ ਦੁਨਿਆਵੀ ਪ੍ਰਾਪਤੀਆਂ ਦੇ ਨਾਲ ਮਨੁੱਖ ਦਾ ਕੋਈ ਮਹੱਤਵ ਬਣ ਨਹੀਂ ਸਕਦਾ, ਭਾਵੇਂ ਵੱਡੀਆਂ ਤੋਂ ਵੱਡੀਆਂ ਪ੍ਰਾਪਤੀਆਂ ਕਰ ਲਵੇ। ਸਗਲ ਸਿਸ਼ਟ ਕੋ ਰਾਜਾ ਦੁਖੀਆ। ਸੁਖਮਨੀ ਸਾਹਿਬ ਵਿੱਚ ਪੰਜਮ ਪਾਤਸ਼ਾਹ ਦੇ ਫਰਮਾਨ ਹਨ ਕਿ ਸਾਰੀ ਦੁਨੀਆ ਦਾ ਰਾਜ ਮਿਲ ਜਾਏ ਤਾਂ ਫਿਰ ਵੀ ਜ਼ਰੂਰੀ ਨਹੀਂ ਕਿ ਸੁੱਖ ਮਿਲ ਜਾਏ। ਸਗਲ ਸਿਸ਼ਟ ਕੋ ਰਾਜਾ ਦੁਖੀਆ, ਸਾਰੀ ਦੁਨੀਆ ਦਾ ਰਾਜਾ ਵੀ, ਰਾਜਾ ਬਣ ਕੇ ਵੀ ਦੁਖੀ ਹੀ ਰਹਿੰਦਾ ਹੈ। ਉਸ ਦੇ ਟਾਕਰੇ ਤੇ ਹਰ ਕਾ ਨਾਮ ਜਪਤ ਹੋਏ ਸੁਖੀਆ, ਜਿਹੜਾ ਪ੍ਰਭੂ ਦੇ ਨਾਮ ਸਿਮਰਨ ਵਿੱਚ ਜੁੜ ਗਿਆ, ਜਿਹੜਾ ਨਾਮ ਜਪਣ ਲੱਗ ਪਿਆ, ਉਹਨੂੰ ਵਧੇਰੇ ਸੁੱਖ ਮਿਲਦਾ ਹੈ। ਰਾਜ ਦੇ ਨਾਲ ਸੁੱਖ ਨਹੀਂ ਹੈ, ਦੁਨਿਆਵੀ ਚੀਜ਼ਾਂ ਦੇ ਨਾਲ ਸੁੱਖ ਨਹੀਂ ਹੈ। ਪ੍ਰਭੂ ਦੇ ਸਿਮਰਨ ਨਾਲ ਤੇ ਪ੍ਰਭੂ ਦੀ ਬਖਸ਼ਿਸ਼ ਪ੍ਰਾਪਤ ਕਰਕੇ ਤਾਂ ਹੀ ਸੱਚੇ ਸੁੱਖ ਦੀ ਪ੍ਰਾਪਤੀ ਹੁੰਦੀ ਹੈ, ਤਾਂ ਹੀ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੁੰਦੀ ਹੈ। ਸੋ ਮਹਾਰਾਜ ਜੀ ਕਹਿ ਰਹੇ ਨੇ, ਜੇ ਤਿਸ ਨਦਰ ਨ ਆਵਈ, ਤਿਸ ਉਸ ਵਾਹਿਗੁਰੂ ਨੂੰ, ਉਸ ਪ੍ਰਭੂ ਨੂੰ ਜੇ ਤੁਸੀਂ ਪ੍ਰਵਾਨ ਨਹੀਂ ਹੋਏ, ਉਹਦੀ ਨਜ਼ਰ ਵਿੱਚ ਤੁਸੀਂ ਯੋਗ ਸਥਾਨ ਪ੍ਰਾਪਤ ਨਹੀਂ ਕਰ ਸਕੇ, ਉਹਦੀ ਕਿਰਪਾ ਦੇ ਪਾਤਰ ਨਹੀਂ ਬਣ ਸਕੇ, ਤਾਂ ਵਾਤ ਨਾ ਪੁੱਛੈ ਕੇ, ਤੁਹਾਡੀ ਕੋਈ ਪਰਵਾਹ ਨਹੀਂ ਕਰੇਗਾ, ਜਿੰਨੀਆਂ ਮਰਜ਼ੀ ਵਡਿਆਈਆਂ ਲੈ ਕੇ ਨਾਲ ਤੁਰੇ ਫਿਰੋ। ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ। ਕੀਟ ਕੀੜਾ, ਮਹਾਰਾਜ ਕਹਿੰਦੇ ਨੇ ਕਿ ਜਿਹੜਾ ਪ੍ਰਭੂ ਦੀ ਬਖਸ਼ਿਸ਼ ਦਾ ਪਾਤਰ ਨਹੀਂ ਬਣ ਸਕਿਆ, ਪ੍ਰਭੂ ਦੀ ਨਜ਼ਰ ਦੇ ਵਿੱਚ ਪ੍ਰਵਾਨ ਨਹੀਂ ਹੋਇਆ, ਨਾਮ ਸਿਮਰਨ ਦੀ ਜਿਸ ਨੂੰ ਪ੍ਰਾਪਤੀ ਨਹੀਂ ਹੋਈ, ਨਾਮ ਸਿਮਰਨ ਦੁਆਰਾ ਜਿਹੜਾ ਪ੍ਰਭੂ ਨਾਲ ਜੁੜਿਆ ਨਹੀਂ, ਉਹਦੀ ਹਾਲਤ ਕੀ ਹੈ? ਕੀਟਾਂ ਅੰਦਰ ਕੀਟ, ਕੀੜਿਆਂ ਤੋਂ ਵੀ ਕੀੜਾ, ਬਹੁਤ ਮਾੜਾ ਕੀੜਾ, ਬਹੁਤ ਹੀ ਮਾੜੇ ਜੀਵਨ ਵਾਲਾ ਉਹ ਬਣ ਜਾਏਗਾ। ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ। ਉਹਦੇ ਤੇ ਕਈ ਪ੍ਰਕਾਰ ਦੇ ਦੋਸ਼ ਲੱਗਣਗੇ ਔਰ ਉਹ ਦੋਸ਼ੀ ਬਣ ਜਾਏਗਾ। ਭਾਵੇਂ ਉਹਦੇ ਕੋਲ ਕਿੰਨੇ ਸੰਸਾਰਿਕ ਸੁੱਖ ਹੋਣ, ਕਿਤਨਾ ਧਨ ਹੋਵੇ, ਕਿਤਨੀ ਦੌਲਤ ਹੋਵੇ, ਕਿਤਨੇ ਮਹਲ ਹੋਣ, ਕਿੰਨੀਆਂ ਮਾੜੀਆਂ ਹੋਣ, ਮਹਾਰਾਜ ਜੀ ਕਹਿੰਦੇ ਜੇਕਰ ਪ੍ਰਭੂ ਦੀ ਨਜ਼ਰ ਵਿੱਚ ਪ੍ਰਵਾਨ ਨਹੀਂ ਹੋਇਆ ਤਾਂ ਉਹ ਕੀੜਿਆਂ ਤੋਂ ਵੀ ਮਾੜਾ ਕੀੜਾ ਹੈ ਔਰ ਉਹ ਸਭ ਤੋਂ ਵੱਡਾ ਗੁਨਾਹਗਾਰ ਹੈ, ਦੋਸ਼ੀ ਹੈ। ਰੱਬ ਦੀ ਦਰਗਾਹ ਦੇ ਵਿੱਚ ਉਸ ਨੂੰ ਦੋਸ਼ੀ ਸਮਝ ਕੇ ਸਜ਼ਾ ਮਿਲੇਗੀ। ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ, ਨਾਨਕ ਨਿਰਗੁਣ ਗੁਣ ਕਰੇ। ਮਹਾਰਾਜ ਕਹਿੰਦੇ ਨੇ ਕਿ ਜਦੋਂ ਅਸੀਂ ਪ੍ਰਭੂ ਦੀ ਬਖਸ਼ਿਸ਼ ਦੇ ਪਾਤਰ ਬਣਦੇ ਹਾਂ, ਉਹਦੀ ਕਿਰਪਾ ਦੇ ਪਾਤਰ ਬਣਦੇ ਹਾਂ, ਫਿਰ ਭਾਵੇਂ ਸਾਡੇ ਵਿੱਚ ਕੋਈ ਗੁਣ ਨਾ ਵੀ ਹੋਵੇ, ਅਸੀਂ ਨਿਰਗੁਣ ਹੋਈਏ, ਅਸੀਂ ਸਧਾਰਨ ਜੀਵ ਹੋਈਏ, ਸਾਡੇ ਕੋਲ ਕੋਈ ਵੀ ਦੁਨਿਆਵੀ ਵਸਤੂ ਦੀ ਹਉਮੈ ਨਾ ਹੋਵੇ, ਤੇ ਜੇ ਪ੍ਰਭੂ ਤੁਹਾਡੇ ਤੇ ਮਿਹਰਬਾਨ ਹੋ ਗਿਆ, ਤਰੁੱਠ ਗਿਆ, ਤਾਂ ਮਹਾਰਾਜ ਜੀ ਕਹਿੰਦੇ ਨੇ ਨਾਨਕ ਨਿਰਗੁਣ ਗੁਣ ਕਰੇ, ਕੀੜਾ ਥਾਪ ਦੇਵੇ ਪਾਤਸ਼ਾਹੀ, ਲਸ਼ਕਰ ਕਰੇ ਸੁਆਹ। ਮਹਾਰਾਜ ਕਹਿੰਦੇ ਨੇ ਕਿ ਜਿਸ ਵੇਲੇ ਉਹਦੀ ਨਜ਼ਰ ਹੁੰਦੀ ਹੈ ਮਿਹਰ ਦੀ, ਤੇ ਕੀੜਿਆਂ ਨੂੰ ਪਾਤਸ਼ਾਹੀਆਂ ਮਿਲ ਜਾਂਦੀਆਂ, ਕੀੜਿਆਂ ਨੂੰ ਪਾਤਸ਼ਾਹੀਆਂ ਮਿਲ ਜਾਂਦੀਆਂ। ਤੇ ਜਿਹੜੇ ਹਉਮੈ ਵਾਲੇ, ਫੌਜਾਂ ਵਾਲੇ, ਲਸ਼ਕਰਾਂ ਵਾਲੇ ਹੁੰਦੇ ਨੇ, ਉਹਨਾਂ ਦੇ ਲਸ਼ਕਰ, ਵੱਡੀਆਂ ਵੱਡੀਆਂ ਫੌਜਾਂ ਜਿਹੜੀਆਂ ਨੇ ਉਹ ਸੁਆਹ ਹੋ ਜਾਂਦੀਆਂ ਨੇ ਜਦੋਂ ਪ੍ਰਭੂ ਦੀ ਮਿਹਰ ਦੀ ਨਜ਼ਰ ਉਹਨਾਂ ਤੇ ਨਾ ਹੋਵੇ, ਉਹਨਾਂ ਦਾ ਸਭ ਕੁਝ ਖਤਮ ਹੋ ਜਾਂਦਾ ਹੈ, ਸਭ ਕੁਝ ਗੁਆ ਬੈਠਦੇ ਹਨ। ਨਾਨਕ ਨਿਰਗੁਣ ਗੁਣ ਕਰੇ, ਨਿਰਗੁਣ ਜਿਹਦੇ ਵਿੱਚ ਕੋਈ ਗੁਣ ਨਹੀਂ, ਉਹਨੂੰ ਗੁਣ ਦੇ ਦਿੰਦਾ ਹੈ, ਉਹਨੂੰ ਵਡਿਆਈ ਦੇ ਦਿੰਦਾ ਹੈ। ਗੁਣਵੰਤਿਆਂ ਗੁਣ ਦੇ, ਤੇ ਜਿਹੜੇ ਗੁਣਵਾਨ ਹਨ, ਜਿਨ੍ਹਾਂ ਵਿੱਚ ਕੋਈ ਗੁਣ ਹੈ ਵੀ, ਉਹ ਵੀ ਪ੍ਰਭੂ ਦੇ ਸਿਮਰਨ ਵਿੱਚ ਲੱਗ ਜਾਣ, ਉਹਦੀ ਯਾਦ ਨਾਲ ਜੁੜ ਜਾਣ, ਤਾਂ ਮਹਾਰਾਜ ਕਹਿੰਦੇ ਨੇ ਕਿ ਉਹਨਾਂ ਨੂੰ ਹੋਰ ਗੁਣ ਮਿਲ ਜਾਂਦੇ।
ਗੁਣਵੰਤਿਆਂ ਗੁਣ ਦੇ। ਜਿਹੜੇ ਨਿਰਗੁਣ ਨੇ, ਕਿਰਪਾ ਦੁਆਰਾ ਉਹ ਵੀ ਗੁਣਾਂ ਵਾਲੇ ਬਣ ਜਾਂਦੇ ਨੇ, ਤੇ ਜਿਨ੍ਹਾਂ ਕੋਲ ਗੁਣ ਹਨ, ਉਹ ਜਦੋਂ ਕਿਰਪਾ ਦੇ ਪਾਤਰ ਬਣਦੇ ਨੇ ਤੇ ਉਹਨਾਂ ਨੂੰ ਅਕਾਲ ਪੁਰਖ ਦੀ ਦਰਗਾਹ ਤੋਂ ਹੋਰ ਗੁਣਾਂ ਦੀ ਬਖਸ਼ਿਸ਼ ਹੁੰਦੀ ਹੈ, ਹੋਰ ਵਡਿਆਈਆਂ ਮਿਲਦੀਆਂ ਹਨ, ਹੋਰ ਚੜ੍ਹਦੀ ਕਲਾ ਮਿਲਦੀ ਹੈ, ਹੋਰ ਹਰ ਪ੍ਰਕਾਰ ਦੇ ਸੁੱਖ ਜਿਹੜੇ ਨੇ ਉਹਨਾਂ ਨੂੰ ਪ੍ਰਾਪਤ ਹੁੰਦੇ ਨੇ। ਤੇਹਾ ਕੋਇ ਨ ਸੁਝਈ। ਪੌੜੀ ਦੀ ਆਖਰੀ ਪੰਕਤੀ ਵਿੱਚ ਮਹਾਰਾਜ ਜੀ ਉਸ ਅਕਾਲ ਪੁਰਖ ਪ੍ਰਭੂ ਦੀ ਵਡਿਆਈ ਕਰ ਰਹੇ ਹਨ ਕਿ ਉਹ ਸਾਰਿਆਂ ਨੂੰ ਗੁਣ ਦੇ ਸਕਦਾ ਹੈ, ਸਾਰਿਆਂ ਨੂੰ ਵਡਿਆਈਆਂ ਬਖਸ਼ ਸਕਦਾ ਹੈ, ਪਰ ਸੰਸਾਰ ਦੇ ਉੱਤੇ ਹੋਰ ਕੋਈ ਅਜਿਹੀ ਹਸਤੀ ਨਹੀਂ ਜਿਹੜੀ ਉਸ ਪ੍ਰਭੂ ਦੇ ਅੰਦਰ ਕੋਈ ਗੁਣ ਪੈਦਾ ਕਰ ਸਕੇ, ਕਿਉਂਕਿ ਪ੍ਰਭੂ ਇੱਕੋ ਇੱਕ ਦਾਤਾ ਹੈ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਣ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਦਾਤਾ ਕੇਵਲ ਉਹ ਹੈ, ਸ਼ਕਤੀਆਂ ਵਾਲਾ ਉਹ ਹੈ, ਹਰ ਥਾਂ ਵਿਆਪਕ ਉਹ ਹੈ, ਉਹ ਸਾਰੇ ਸੰਸਾਰ ਨੂੰ ਬਣਾਉਣ ਵਾਲਾ ਹੈ, ਕ੍ਰੀਏਟਰ ਹੈ, ਪਰ ਉਸ ਨੂੰ ਕ੍ਰੀਏਟ ਕਰਨ ਵਾਲਾ ਕੋਈ ਨਹੀਂ। ਥਾਪਿਆ ਨਾ ਜਾਏ, ਕੀਤਾ ਨਾ ਹੋਏ। ਇਸੇ ਤਰ੍ਹਾਂ ਹੀ ਪ੍ਰਭੂ ਜਿਹੜਾ ਹੈ, ਉਹ ਆਪਣੀ ਕਿਰਪਾ ਦੁਆਰਾ ਸੰਸਾਰ ਦੇ ਜਿੰਨੇ ਵੀ ਜੀਵ ਹਨ, ਉਹਨਾਂ ਨੂੰ ਗੁਣਾਂ ਦੀ ਬਖਸ਼ਿਸ਼ ਕਰਦਾ ਹੈ। ਮਾੜੇ ਤੋਂ ਮਾੜੇ ਨੂੰ ਵੀ ਬਖਸ਼ਦਾ ਹੈ, ਜੇ ਚੰਗਾ ਬੰਦਾ ਉਹਦੇ ਨਾਲ ਜੁੜਿਆ ਹੈ ਤਾਂ ਉਹਨੂੰ ਹੋਰ ਵਡਿਆਈਆਂ ਬਖਸ਼ਦਾ ਹੈ। ਲੇਕਿਨ ਦੁਨੀਆ ਦੇ ਉੱਤੇ ਇਹੋ ਜਿਹੀ ਕੋਈ ਸ਼ਕਤੀ ਨਹੀਂ ਜਿਹੜੀ ਉਹਦੇ ਅੰਦਰ ਕੋਈ ਗੁਣ ਕਰ ਸਕੇ, ਉਹਨੂੰ ਗੁਣਾਂ ਦੀ ਦਾਤ ਬਖਸ਼ ਸਕੇ। ਤੇਹਾ ਕੋਈ ਨ ਸੁਝਈ, ਤੇਹਾ ਐਸਾ ਕੋਈ ਸੁਝਦਾ ਨਹੀਂ, ਖਿਆਲ ਵਿੱਚ ਨਹੀਂ ਆਉਂਦਾ, ਨਜ਼ਰ ਵਿੱਚ ਨਹੀਂ ਆਉਂਦਾ, ਮੇਰੇ ਦਿਮਾਗ ਵਿੱਚ ਕੋਈ ਇਹੋ ਜਿਹੀ ਹੋਰ ਸ਼ਕਤੀ ਨਜ਼ਰ ਨਹੀਂ ਆਉਂਦੀ। ਜੇ ਤਿਸ ਗੁਣ ਕੋਇ ਕਰੇ, ਜਿਹੜੀ ਉਸ ਪ੍ਰਭੂ ਦੇ ਅੰਦਰ ਕੋਈ ਗੁਣ ਪੈਦਾ ਕਰ ਸਕਦੀ ਹੋਵੇ। ਕਹਿਣ ਤੋਂ ਭਾਵ ਇਹ ਹੈ ਕਿ ਪ੍ਰਭੂ ਅਕਾਲ ਪੁਰਖ ਸਭ ਗੁਣਾਂ ਦੇ ਮਾਲਕ ਹਨ। ਇਸੇ ਕਰਕੇ ਉਹਨਾਂ ਨੂੰ ਗੁਣ ਨਿਧਾਨ ਕਿਹਾ ਗਿਆ। ਨਿਧਾਨ ਮਾਨੇ ਖਜ਼ਾਨਾ। ਉਹ ਗੁਣਾਂ ਦੇ ਖਜ਼ਾਨੇ ਹਨ, ਗੁਣਤਾਸ ਹਨ। ਸੰਸਾਰ ਤੇ ਜੀਵ ਉਹਨਾਂ ਕੋਲੋਂ ਗੁਣ ਮੰਗਦੇ ਨੇ, ਦਾਤਾਂ ਮੰਗਦੇ ਨੇ। ਉਹ ਮਿਹਰ ਦੀ ਨਜ਼ਰ ਕਰਕੇ ਪ੍ਰਸੰਨ ਹੋ ਕੇ, ਖੁਸ਼ ਹੋ ਕੇ, ਨਾਨਕ ਨਦਰੀ ਨਦਰ ਨਿਹਾਲ, ਆਪਣੀ ਮਿਹਰ ਦੀ ਨਜ਼ਰ ਨਾਲ ਸੰਸਾਰਕ ਜੀਵਾਂ ਨੂੰ ਪ੍ਰਸੰਨ ਕਰਦੇ ਨੇ। ਪਰ ਪ੍ਰਭੂ ਦੇ ਵਿੱਚ ਗੁਣ ਪੈਦਾ ਕਰਨ ਵਾਲੀ ਹੋਰ ਕੋਈ ਸ਼ਕਤੀ ਨਹੀਂ, ਉਹ ਆਪਣੇ ਆਪ ਤੋਂ ਹੈ। ਕਿਉਂਕਿ ਜਪਜੀ ਦਾ ਆਰੰਭਕ ਸੰਦੇਸ਼ ਹੀ ਇਹ ਹੈ ਕਿ ਉਹ ਸਵੈਭੰ ਹੈ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ। ਉਹ ਸੈਭੰ ਹੈ, ਉਹਦਾ ਪ੍ਰਕਾਸ਼ ਆਪਣੇ ਆਪ ਤੋਂ ਹੈ, ਉਹ ਆਪਣੇ ਗੁਣਾਂ ਦਾ ਆਪ ਮਾਲਕ ਹੈ, ਉਹਦੇ ਵਿੱਚ ਗੁਣ ਕੋਈ ਪੈਦਾ ਨਹੀਂ ਕਰ ਸਕਦਾ। ਸੋ ਸਭ ਗੁਣਾਂ ਦਾ ਖਜ਼ਾਨਾ, ਸਭ ਤੋਂ ਉੱਚੀ ਸ਼ਕਤੀ, ਜਿਸ ਤੋਂ ਉੱਪਰ ਹੋਰ ਕੋਈ ਹਸਤੀ ਨਹੀਂ, ਹੋਰ ਕੋਈ ਸ਼ਕਤੀ ਨਹੀਂ। ਮਹਾਰਾਜ ਜੀ ਸਾਨੂੰ ਉਪਦੇਸ਼ ਦਿੰਦੇ ਨੇ ਕਿ ਸਾਨੂੰ ਉਹਦੇ ਨਾਮ ਅਤੇ ਸਿਮਰਨ ਵਿੱਚ ਜੁੜਨਾ ਚਾਹੀਦਾ ਹੈ। ਜੇਕਰ ਅਸੀਂ ਉਹਦੇ ਸਿਮਰਨ ਵਿੱਚ ਜੁੜਾਂਗੇ, ਉਹਦੀਆਂ ਬਖਸ਼ਿਸ਼ਾਂ ਦੇ ਪਾਤਰ ਬਣਾਂਗੇ, ਸਾਡੇ ਵਿੱਚ ਗੁਣ ਪੈਦਾ ਹੋਣਗੇ। ਜੇ ਅਸੀਂ ਨਾਚੀਜ਼ ਵੀ ਹਾਂ, ਸਾਡੇ ਵਿੱਚ ਕੁਝ ਵੀ ਨਹੀਂ ਹੈ, ਪ੍ਰਭੂ ਸਾਡੇ ਤੇ ਕਿਰਪਾ ਕਰਕੇ ਸਾਨੂੰ ਬੜਾ ਕੁਝ ਦੇਣਗੇ। ਤੇ ਜੇ ਸਾਡੇ ਕੋਲ ਕੁਝ ਗੁਣ ਹਨ ਵੀ ਹਨ, ਉਹ ਵੀ ਪ੍ਰਭੂ ਦੇ ਦਿੱਤੇ ਹੋਏ ਨੇ। ਤੇ ਜਦੋਂ ਪ੍ਰਭੂ ਦੀ ਬਖਸ਼ਿਸ਼ ਨਾਲ ਅਸੀਂ ਜੁੜਾਂਗੇ ਤਾਂ ਉਹਨਾਂ ਵਿੱਚ ਹੋਰ ਵੀ ਵਾਧਾ ਹੋਏਗਾ। ਸਾਧ ਸੰਗਤ ਜੀ, ਸਤਿਗੁਰੂ ਸਾਡੇ ਤੇ ਬਖਸ਼ਿਸ਼ ਕਰਨ, ਮਿਹਰ ਕਰਨ, ਅਸੀਂ ਉਹਨਾਂ ਦੇ ਸਿੱਖਿਆ ਤੇ ਚੱਲ ਕੇ, ਉਹਨਾਂ ਦੇ ਉਪਦੇਸ਼ਾਂ ਤੇ ਚੱਲ ਕੇ ਉਸ ਅਕਾਲ ਪੁਰਖ ਦੇ ਨਾਲ, ਉਸ ਪ੍ਰਭੂ ਦੀ ਸਦੀਵੀ ਜੋਤ ਦੇ ਨਾਲ ਜੁੜ ਸਕੀਏ, ਉਹਦੇ ਨਾਮ ਤੇ ਸਿਮਰਨ ਵਿੱਚ ਆਪਣਾ ਜੀਵਨ ਗੁਜ਼ਾਰੀਏ, ਤਾਂ ਕਿ ਉਸ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣ ਕੇ ਹਰ ਪ੍ਰਕਾਰ ਦੀਆਂ ਸੁੱਖ ਅਤੇ ਖੁਸ਼ੀਆਂ ਹਾਸਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।